ਅੱਜ ਦੀਆਂ ਮੁੱਖ ਖਬਰਾਂ। ਬਾਜਵਾ ਨੇ ਲਾਏ ਦੋਸ਼, ਬੇਅਦਬੀ ਮਾਮਲੇ ਨੂੰ ਸਿਆਸੀ ਰਾਜਨੀਤੀ ਦਾ ਹਿੱਸਾ ਕਿਹਾ। ਚੰਡੀਗੜ੍ਹ, 15 ਜੁਲਾਈ। ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੀ ਸਿਆਸਤ 'ਚ ਵੱਧ ਰਹੇ ਤਣਾਅ ਭਰੀ ਗਤੀਵਿਧੀਆਂ 'ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦੋਸ਼ ਲਾਇਆ ਕਿ ਬੇਅਦਬੀ ਵਰਗੇ ਗੰਭੀਰ ਮਾਮਲਿਆਂ ਨੂੰ ਵੀ ਹੁਣ ਸਿਰਫ਼ ਇੱਕ ਚੋਣ ਸਟੰਟ ਵਜੋਂ ਵਰਤਿਆ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਹੜੇ ਮਾਮਲੇ ਧਾਰਮਿਕ ਭਾਵਨਾਵਾਂ ਨਾਲ ਜੁੜੇ ਹੋਣ, ਉਹਨਾਂ ਦੀ ਇੰਨੀ ਸਿੱਧੀ ਗੱਲਬਾਤ 'ਚ ਰਾਜਨੀਤਿਕ ਵਰਤੋਂ ਕਰਨਾ ਪੰਜਾਬੀ ਕੌਮ ਲਈ ਖ਼ਤਰਨਾਕ ਸਾਬਤ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਸੰਵੇਦਨਸ਼ੀਲ ਮਸਲੇ 'ਤੇ ਗੰਭੀਰ ਜਾਂਚ ਹੋਣੀ ਚਾਹੀਦੀ ਹੈ, ਨਾ ਕਿ ਇਹਨਾਂ ਨੂੰ ਮੰਚਾਂ 'ਤੇ ਚੜ੍ਹਾ ਕੇ ਵੋਟਾਂ ਦੀ ਸਿਆਸਤ ਚਮਕਾਈ ਜਾਵੇ। ਬਾਜਵਾ ਦਾ ਇਹ ਬਿਆਨ ਇੱਕ ਵੱਡੀ ਸਮੇਂ ਸੰਵੇਦਨਸ਼ੀਲ ਚਰਚਾ ਬਣ ਗਿਆ ਹੈ, ਕਿਉਂਕਿ ਹਾਲ ਹੀ 'ਚ ਮੁੱਖ ਮੰਤਰੀ ਅਤੇ ਹੋਰ ਸਿਆਸੀ ਧਿਰਾਂ ਵੱਲੋਂ ਬੇਅਦਬੀ ਦੇ ਪੁਰਾਣੇ ਮਾਮਲਿਆਂ ਨੂੰ ਮੁੜ ਚੋਣੀ ਮੁੱਦੇ ਵਜੋਂ ਉਠਾਇਆ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਦੀ ਆਸਥਾ ਨਾਲ ਖੇਡਣਾ ਅਤੇ ਮਜ਼ਹਬੀ ਮਾਮਲਿਆਂ ਨੂੰ ਰਾਜਨੀਤਿਕ ਹਥਿਆਰ ਬਣਾਉਣਾ ਨਾ ਸਿਰਫ਼ ਅਨੈਤਿਕ ਹੈ, ਸਗੋਂ ਪੰਜਾਬ ਦੇ ਭਵਿੱਖ ਲਈ ਖ਼ਤਰੇ ਦੀ ਘੰਟੀ ਵੀ ਹੋ ਸਕਦਾ ਹੈ। ਬਾਜਵਾ ਨੇ ਸਰਕਾਰ ਨੂੰ ਆੜੇ ਹੱਥ ਲੈਂਦਿਆਂ ਕਿਹਾ, ਜੇਕਰ ਸੱਚਮੁੱਚ ਇਨਸਾਫ਼ ਕਰਨਾ ਹੈ ਤਾਂ ਕਾਰਵਾਈ ਨਤੀਜੇਦਾਰ ਹੋਣੀ ਚਾਹੀਦੀ ਹੈ, ਨਾ ਕਿ ਸਿਰਫ਼ ਬਿਆਨਾਂ ਤੱਕ ਸੀਮਿਤ। ਸਿਆਸੀ ਹਲਕਿਆਂ ਅਤੇ ਹੋਰ ਲੋਕਾਂ ਵਿੱਚ ਬਾਜਵਾ ਦੇ ਬਿਆਨ ਨੇ ਨਵੀਂ ਚਰਚਾ ਨੂੰ ਜਨਮ ਦਿੱਤਾ ਹੈ। ਜਿੱਥੇ ਇੱਕ ਪਾਸੇ ਲੋਕ ਇਹਨਾਂ ਬਿਆਨਾਂ ਨੂੰ ਹਕੀਕਤ ਸਮਝ ਰਹੇ ਹਨ, ਤਾਂ ਦੂਜੇ ਪਾਸੇ ਕਈ ਧਿਰਾਂ ਨੇ ਉਹਨਾਂ ਦੀ ਆਲੋਚਨਾ ਵੀ ਕੀਤੀ ਹੈ।